ਮੈਂ ਨਰੇਸ਼ ਗੋਇਲ, ਐਕਸ ਚੇਅਰਮੈਨ Improvement Trust Batala. ਬਹੁਤ ਹੀ ਕੱਲ੍ਹ ਦਾ ਮਨ ਖੁਸ਼ ਹੈ, ਜਿਹੜੀ ਕਿ ਬਟਾ ਲੁਧਿਆਣਾ ਦੀ ਵੈਸਟ ਦੀ ਜਿਹੜੀ ਸੀਟ ਹੈ ਐਮ ਐਲ ਏ ਦੀ, ਉਹ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਨਾਲ ਜਿੱਤੀ ਆ। ਲਗਭਗ ਅੱਗੇ ਨਾਲੋਂ, ਪਿਛਲੀ ਜਿੱਤ ਨਾਲੋਂ ਦੂਹਰੀ ਲੀਡ ਨਾਲ ਜਿੱਤੀ ਗਈ ਹੈ ਸੀਟ। ਇੱਥੋਂ ਲੱਗਦਾ ਹੈ ਕਿ ਜਿਹੜੀ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਵਿਸ਼ਵਾਸ ਦਿਨੋਂ ਦਿਨ ਵੱਧ ਰਿਹਾ ਹੈ ਔਰ ਇਸ ਸੀਟ ਨੂੰ ਜਿੱਤਣ ਵਿੱਚ ਸਾਡੇ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ, ਹਲਕਾ ਐਮ ਐਲ ਏ ਔਰ ਪੰਜਾਬ ਪ੍ਰਧਾਨ ਕਾਰਜਕਾਰਨੀ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਵੀ ਬਹੁਤ ਯੋਗਦਾਨ ਹੈ। ਲਗਭਗ ਡੇਢ ਦੋ ਮਹੀਨੇ ਉਹਨਾਂ ਨੇ ਨਾ ਘਰ ਵੇਖਿਆ ਨਾ ਬਾਹਰ ਵੇਖਿਆ, ਪੂਰੀ ਮਿਹਨਤ ਨਾਲ ਉੱਥੇ ਲੱਗੇ ਰਹੇ ਨੇ ਔਰ ਔਰ ਜੋ ਵੀ ਮੈਂ ਪਾਰਟੀ ਦਾ ਮੈਸੇਜ ਸੀ, ਉਹ ਡੋਰ ਟੂ ਡੋਰ ਪਹੁੰਚਾਇਆ। ਇਸ ਵਿੱਚ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ। ਹੋਰ ਵੀ ਜ਼ਿਆਦਾ ਲੀਡਰ ਸਾਹਿਬਾਨ, ਪਾਰਟੀ ਵਰਕਰ ਔਰ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਔਰ ਅਸੀਂ ਵੀ ਕੱਲ੍ਹ ਇਸ ਖੁਸ਼ੀ ਦੇ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਕਰਕੇ ਆਪਣੀ ਫੈਕਟਰੀ ਦੇ ਵਰਕਰ ਔਰ ਜੀਟੀ ਰੋਡ ਦੇ ਜਿਹੜੇ ਮਜ਼ਦੂਰ ਸਾਹਿਬਾਨ ਹੈ, ਉਹਨਾਂ ਨੂੰ ਲੱਡੂ ਵੰਡੇ ਆ ਔਰ ਬਹੁਤ ਮਨ ਖੁਸ਼ ਹੈ। ਔਰ ਆਉਣ ਵਾਲੇ ਸਮੇਂ 'ਚ ਲੱਗਦਾ ਹੈ ਕਿ ਆਉਣ ਵਾਲੇ ਇਹ ਸਿਲਸਿਲਾ ਜਾਰੀ ਰਹੇਗਾ। ਇਹ ਇੱਕ ਜਿਹੜਾ ਸਮਝ ਲਓ ਕਿ ਟੈਸਟ ਮੈਚ ਸੀ, ਹੁਣ ਵਨ ਡੇ ਵੀ ਆਉਣ ਵਾਲੇ ਆ, ਕਿਉਂਕਿ ਐਮ ਸੀ ਇਲੈਕਸ਼ਨ ਵੀ ਆਉਣ ਵਾਲੇ ਆ ਔਰ ਅੱਗੋਂ ਫਿਫਟੀ ਫਿਫਟੀ ਵੀ ਆਉਣ ਵਾਲਾ ਸਤਾਈ ਦੇ ਵਿੱਚ ਇਲੈਕਸ਼ਨ ਸਾਡਾ ਜਿਹੜਾ ਵਿਧਾਨ ਸਭਾ ਦਾ। ਮੈਨੂੰ ਲੱਗਦਾ ਕਿ ਜੋ ਵਿਸ਼ਵਾਸ ਜਨਤਾ ਦਾ ਵੱਧ ਰਿਹਾ ਆਮ ਆਦਮੀ ਪਾਰਟੀ ਦੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿੱਤ ਨੂੰ ਬਹੁਤ ਚੰਗੀ ਤਰ੍ਹਾਂ ਬਾਜੀ ਵਾਲੀ ਜਿੱਤ ਨੂੰ ਦੁਹਰਾਇਆ ਜਾਏਗਾ ਅੱਗੇ ਤੋਂ ਵਧੀਆ ਤਰੀਕੇ ਨਾਲ। ਸੋ ਮੈਂ ਉਮੀਦ ਕਰਨਾ ਜਨਤਾ ਜਿਹੜੀ ਸਾਡਾ ਸਾਥ ਦੇਗੀ ਔਰ ਵਧੀਆ ਕੰਮ ਜਿਹੜੇ ਭਗਵੰਤ ਮਾਨ, ਕੇਜਰੀਵਾਲ ਸਾਹਿਬ ਦੀ ਅਗਵਾਈ ਵਿੱਚ ਔਰ ਸਾਡੇ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ ਵਿੱਚ ਹੋਣਗੇ। ਅਮਨ ਅਰੋੜਾ ਜੀ ਜਿਹੜੇ ਆ, ਉਹਨਾਂ ਨੇ ਵੀ ਬਹੁਤ ਯੋਗਦਾਨ ਪਾਇਆ ਇਸ ਆਪਣੇ ਜਿਹੜੇ ਸਾਡੇ ਪੰਜਾਬ ਪ੍ਰਧਾਨ ਨੇ ਔਰ ਅਸੀਂ ਵੀ ਸਾਰੇ ਵਰਕਰ ਸਾਹਿਬਾਨ ਇਕਜੁੱਟ ਹੋ ਕੇ ਇਹ ਨਾਲ ਆਪਣੀ ਪਾਰਟੀ ਨੂੰ ਜੁੜੇ ਰਹੀਏ ਤਾਂ ਕਿ ਪਾਰਟੀ ਨੂੰ ਵੱਧ ਤੋਂ ਵੱਧ ਵਧਾਈ ਵਧਾਈਏ ਔਰ ਅੱਗੇ ਲੈ ਕੇ ਜਾ ਸਕੀਏ। ਐਮਐਲਏ ਕੈਂਡੀਡੇਟ ਵੈਸਟ ਲੁਧਿਆਣਾ ਦੇ, ਜਿਨ੍ਹਾਂ ਨੇ ਕਿ ਇਹ ਇਲੈਕਸ਼ਨ ਆਪਣੇ ਮੋਢਿਆਂ ਤੇ ਭਾਰ ਚੁੱਕ ਕੇ ਜਿੱਤਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ। ਤੇ ਰਾਜ ਸਭਾ ਮੈਂਬਰ ਵੀ ਨੇ ਔਰ ਇਸ ਦੌਰਾਨ ਵੀ ਉਹਨਾਂ ਨੇ ਪੂਰੇ ਇਲੈਕਸ਼ਨ ਦੇ ਵਿੱਚ ਆਪਣੀ ਕੰਪੇਨਿੰਗ ਵਿੱਚ ਜੀ ਜਾਨ ਨਾਲ ਮਿਹਨਤ ਕੀਤੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇਸ ਦੇ ਨਾਲ ਨਾਲ ਹੀ ਮੈਂ ਆਪਣੇ ਸਾਰੇ ਵਰਕਰਾਂ ਨੂੰ ਔਰ ਸਾਰੇ ਲੀਡਰ ਸਾਹਿਬਾਨ ਨੂੰ ਔਰ ਹਾਈ ਕਮਾਂਡ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।